ਹਾਂਜੀ ਪੰਜਾਬੀਓ, ਭਾਈ ਅੰਮ੍ਰਿਤਪਾਲ ਨੂੰ ਲੈ ਕੇ ਬਹੁਤ ਵੱਡੀ ਖਬਰ ਜਿਹੜੀ ਕਿ ਆ ਰਹੀ ਹੈ, ਉਹ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਕਿ ਚੰਡੀਗੜ੍ਹ ਦੇ ਵਿੱਚ ਅੱਜ ਕੱਲ੍ਹ ਤੁਹਾਨੂੰ ਹਰ ਰੋਜ਼ ਸੁਰਖੀਆਂ ਦੇ ਵਿੱਚ ਪਹਿਲਾਂ ਵੀ ਸੀ ਤੇ ਅੱਜ ਵੀ ਹੈ। ਉਹ ਗੱਲ ਕੀ ਆ ਵੀ ਭਾਈ Amritpal Singh ਨੂੰ ਲੈ ਕੇ ਤੇ ਬੰਦੀ ਸਿੰਘਾਂ ਨੂੰ ਲੈ ਕੇ ਬਹੁਤ ਵੱਡਾ ਆਪਣੇ ਸਿੰਘਾਂ ਦੇ ਬੰਨੀਓਂ ਕਹਿ ਲਓ, ਪੰਜਾਬੀ ਜਿਹੜੇ ਕਿ ਆਪਣੇ ਸਿੱਖ ਨੇ ਸਾਰੇ, ਮਤਲਬ ਸਾਰਿਆਂ ਦਾ ਸਾਥ ਹੈ। ਜਿਹੜੇ ਸਾਡੇ ਹੋਰ ਭੈਣ ਭਰਾ ਨੇ, ਸਾਰਿਆਂ ਦਾ ਸਾਥ ਬਹੁਤ ਵੱਡਾ ਮਿਲ ਰਿਹਾ। ਤੇ ਹੁਣ ਤੁਹਾਨੂੰ ਇੱਕ ਖੁਸ਼ਖਬਰੀ ਦੀ ਗੱਲ ਦੱਸੀਏ ਕਿ ਬਹੁਤ ਜਲਦ ਨੱਥ ਪਾ ਲੈਣੀ ਆ ਸਰਕਾਰਾਂ ਦੇ ਆਪਣੇ ਪੰਜਾਬ ਦੇ ਲੋਕਾਂ ਨੇ, ਕਿਉਂਕਿ ਹੁਣ ਭਾਈ ਅੰਮ੍ਰਿਤਪਾਲ ਦੇ ਤੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਪੈਦਲ ਯਾਤਰਾ ਜਿਹੜੀ ਚੰਡੀਗੜ੍ਹ ਦੇ ਵਿੱਚ ਚੱਲ ਰਹੀ ਹੈ। ਆਪਣੇ ਜਿਹੜੀ ਕਿ ਪੰਜਾਬ ਦੀ ਜਨਤਾ ਜਿਵੇਂ ਕਹਿ ਸਕਦੇ ਆ ਕਿ ਬਹੁਤ ਸਿਆਣੀ ਹੈ ਤੇ ਬੜੀ ਹੀ ਸੂਝਵਾਨ, ਮਤਲਬ ਆਪਣੇ ਸਿੱਖ ਸਾਹਿਬਾਨ ਦੇ ਵਿੱਚ ਇੰਨੀ ਸਿਆਣੀ ਜਿਹੜੀ ਕਿ ਸੰਗਤ ਹੈ, ਬੜੇ ਸ਼ਾਂਤਮਈ ਤਰੀਕੇ ਦੇ ਨਾਲ ਇਹ ਜਿਹੜਾ ਪੈਦਲ ਯਾਤਰਾ ਇੱਕ ਰੋਡ ਜਿਹੜਾ ਕਿ ਮਾਰਚ ਰੱਖਿਆ ਸੀ ਉਹ ਕੱਢ ਰਹੇ ਨੇ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਬਹੁਤ ਜਲਦ ਭਾਈ Amritpal Singh ਰਿਹਾ ਹੋ ਸਕਦੇ ਨੇ, ਕਿਉਂਕਿ ਜਦੋਂ ਕਿਸੇ ਚੀਜ਼ ਦੇ ਉੱਤੇ ਦਬਾਅ ਬਣ ਜਾਂਦਾ ਫਿਰ ਉਹਨਾਂ ਨੂੰ ਕਰਨਾ ਪੈਂਦਾ। ਇਹ ਤੁਹਾਨੂੰ ਪਹਿਲਾਂ ਵੀ ਪਤਾ ਵੀ ਜਦੋਂ ਮੋਦੀ ਦੇ ਕੋਲ ਲੋਕ ਗਏ ਸੀ ਤੇ ਮੋਦੀ ਨੂੰ ਵੀ ਮਨਾ ਲਿਆ ਸੀ। ਪਰ ਹੁਣ ਤੁਸੀਂ ਇੱਕ ਗੱਲ ਸਮਝੋ ਵੀ ਆਪਣੇ ਪੰਜਾਬ ਦੀ ਜਿਹੜੀ ਜਨਤਾ ਹੈ ਹਾਲੇ ਤੱਕ ਗੁਲਾਮ ਹੈ, ਉਹ ਕਿਵੇਂ ਹੈ? ਜਦੋਂ ਕੋਈ ਮਤਲਬ ਸੜਕਾਂ ਤੇ ਨਿਕਲੇ ਤੇ ਜਦੋਂ ਧਰਨੇ ਲੱਗਣ, ਉਦੋਂ ਇਹ ਗੁਲਾਮੀ ਦੀ ਨਿਸ਼ਾਨੀ ਹੁੰਦੀ ਆ, ਜਿਹੜਾ ਕਿ ਅੱਜ ਆਪਾਂ ਦੇਖ ਰਹੇ ਹਾਂ ਆਪਣੇ ਲੋਕਾਂ ਨੂੰ ਇਹਨਾਂ ਸਰਕਾਰਾਂ ਦੁਆਰਾ ਗੁਲਾਮ ਬਣਾਇਆ ਗਿਆ। ਪਰ ਆਉਣ ਵਾਲੇ ਟਾਈਮ ਦੇ ਵਿੱਚ ਨਾ ਤਾਂ ਇਹ ਤੁਹਾਨੂੰ ਸਰਕਾਰਾਂ ਥਿਆਉਣੀਆਂ ਨੇ, ਨਾ ਸਰਕਾਰਾਂ ਚਲਾਉਣ ਵਾਲੇ ਥਿਆਉਣੇ ਨੇ, ਕਿਉਂਕਿ ਸਾਡੇ ਲੋਕ ਇਸ ਵਕਤ ਉੱਠ ਖੜੇ ਹੋ ਗਏ ਨੇ। ਇਹੀ ਮੈਂ ਚਾਹੁੰਦਾ ਸੀ ਵੀ ਸਾਡੇ ਭੈਣ ਭਰਾ ਜਿੰਨੇ ਵੀ ਮਤਲਬ ਪੰਜਾਬ ਦੇ ਆਪਾਂ ਵਾਸੀ ਆ, ਵੈਸੇ ਤਾਂ ਆਪਾਂ ਨੂੰ ਬਾਹਰੋਂ ਵੀ ਵੱਡਾ ਸਾਥ ਮਿਲ ਰਿਹਾ ਹੈ, ਬਾਹਰਲੇ ਸੂਬਿਆਂ ਦੇ ਜਿਹੜੇ ਕਿ ਭੈਣ ਭਰਾ ਨੇ ਉਹ ਵੀ ਸਾਥ ਦੇ ਰਹੇ ਨੇ, ਕਿਉਂਕਿ ਜਿਹੜਾ ਕੋਈ ਸੱਚ ਦਾ ਹੰਗਾਰਾ ਹੁੰਦਾ ਉਹ ਹਰ ਕੋਈ ਭਰਦਾ, ਇਹ ਸਾਰੇ ਜਾਣਦੇ ਆ ਤੇ ਭਰਨਾ ਵੀ ਚਾਹੀਦਾ। ਬਹੁਤ ਵੱਡੀ ਗੱਲ ਆ ਵੀ ਜਿਹੜਾ ਕਿ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਜਿਹੜੇ ਹਿਸਾਬ ਦੇ ਨਾਲ ਭਾਈ ਸਾਹਿਬ ਨੂੰ ਲੀਡ ਦੇ ਨਾਲ ਜਿਤਾਇਆ ਸੀ, ਉਸੇ ਹਿਸਾਬ ਦੇ ਨਾਲ ਲੋਕ ਉੱਠ ਖੜੇ ਹੋਏ ਨੇ, ਸੜਕਾਂ ਦੇ ਉੱਤੇ ਸਰਕਾਰਾਂ ਦਾ ਜਲੂਸ ਕੱਢਣ ਨੂੰ ਤਿਆਰ ਹੋ ਗਏ ਨੇ। ਤੇ ਅੱਜ ਤੁਹਾਨੂੰ ਦੱਸੀਏ ਜਿਹੜਾ ਕਿ ਚੰਡੀਗੜ੍ਹ ਦੇ ਵਿੱਚ ਵੱਡੇ ਪੱਧਰ ਤੇ ਆਪਣੇ ਪੰਜਾਬੀਆਂ ਦਾ ਸੈਲਾਬ ਤੁਰਿਆ ਪੈਦਲ ਯਾਤਰਾ, ਤਾਂ ਇਸ ਨੂੰ ਵੇਖਦੇ ਹੋਇਆਂ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਇੱਕ ਐਸਾ ਜੋਸ਼ ਪੈਦਾ ਹੁੰਦਾ, ਇੱਕ ਐਸੀ ਮਤਲਬ ਤੜਫ ਪੈਦਾ ਹੁੰਦੀ ਹੈ ਆਪਣੇ ਭਰਾਵਾਂ ਦੇ ਲਈ, ਆਪਣੇ ਸਿੰਘਾਂ ਦੇ ਲਈ, ਕਿ ਹਰ ਕੋਈ ਯਾਰ ਬੰਦਾ ਯੋਗਦਾਨ ਦੇਣ ਨੂੰ ਤਿਆਰ ਹੈ, ਕਿਉਂਕਿ ਇਹ ਪੰਜਾਬ ਹੈ। ਜਦੋਂ ਤੱਕ ਨਾ ਬੋਲੇ, ਮੈਂ ਪਹਿਲਾਂ ਵੀ ਕਿਹਾ ਸੀ ਵੀ ਪੰਜਾਬ ਦੀ ਜਨਤਾ ਖਾਮੋਸ਼ ਹੈ। ਭਗਵੰਤ ਮਾਨ ਨੂੰ ਕਿਹਾ ਸੀ ਵੀ ਪੰਜਾਬ ਦੀ ਜਨਤਾ ਖਾਮੋਸ਼ ਆ ਭਾਈ, ਜਿੱਦੇ ਪੰਜਾਬ ਦੀ ਜਨਤਾ ਉੱਠ ਖੜੀ ਤਾਂ ਤੁਹਾਨੂੰ ਐਸਾ ਜਵਾਬ ਦੇਣਾ ਕਿ ਤੁਹਾਡੇ ਕੰਨਾਂ ਤੇ ਸੇਕ ਜੇ ਨਾ ਗਿਆ ਤਾਂ ਤੁਹਾਨੂੰ ਆਪੇ ਪਤਾ ਲੱਗ ਜਾਣਾ। ਕਿਉਂਕਿ ਹਰ ਰੋਜ਼ ਤੁਸੀਂ ਦੇਖਦੇ ਹੋ, ਕੱਲ ਬਾਪੂ ਤਰਸੇਮ ਸਿੰਘ ਨੂੰ ਵੀ ਫੜਿਆ ਗਿਆ, ਬਾਬਾ ਬਖਸ਼ੀਸ਼ ਸਿੰਘ ਨੂੰ ਵੀ, ਤੇ ਲੱਖਾ ਸਿੰਘ ਸਿਧਾਣਾ ਦੀ ਵੀ ਸ਼ੰਕਾ ਜਤਾਈ ਗਈ ਵੀ ਲੱਖਾ ਸਿੰਘ ਸਿਧਾਣਾ ਵੀ ਅਰੈਸਟ ਹੋਏ ਨੇ। ਪਰ ਅਸੀਂ ਇਹੀ ਅਪੀਲ ਕਰਦੇ ਸੀ ਬਾਰ-ਬਾਰ, ਮੈਂ ਹੁਣ ਵੀ ਕਹਿਣਾ ਵੀ ਜੇ ਪੰਜਾਬ ਦੇ ਲੋਕੋ ਆਪਾਂ ਇੱਕ ਹੋਏ ਨਾ ਭਰਾਵੋ, ਤੇ ਯਾਰ ਕਿਸੇ ਦੀ ਤਾਕਤ ਨਹੀਂ, ਬਾਹਰ ਦੀ ਨਹੀਂ ਤਾਕਤ ਕਿਸੇ ਵੱਡੀ ਸਰਕਾਰ ਦੀ, ਜਿਵੇਂ ਸੈਂਟਰ ਕਹਿ ਲਓ, ਆਪਣੇ ਸੂਬੇ ਦੀ ਗੱਲ ਤਾਂ ਯਾਰ ਅੱਡ, ਆਪਣੇ ਸੂਬੇ ਦਾ ਸਿਰਫ ਇੱਕ ਮੁੱਖ ਮੰਤਰੀ ਹੈ, ਉਹਦਾ ਜਦੋਂ ਪ੍ਰਧਾਨ ਮੰਤਰੀ ਨੂੰ ਝੁਕਣਾ ਪੈ ਗਿਆ ਸੀ ਆਪਣੇ ਪੰਜਾਬ ਦੇ ਲੋਕਾਂ ਦੇ ਅੱਗੇ, ਯੋਗਦਾਨ ਤਾਂ ਚਲੋ ਸਾਰਿਆਂ ਦਾ ਹੀ ਸੀ, ਹਰਿਆਣੇ ਦੇ ਭਰਾ ਵੀ ਸੀ, ਹੋਰ ਵੀ ਸੀ ਸਟੇਟਾਂ ਦੇ ਕਈ, ਪਰ ਜਿਹੜਾ ਸੱਚ ਦਾ ਸਾਥ ਹੁੰਦਾ ਜਦੋਂ ਬੰਦਾ ਉਹ ਦਿੰਦਾ ਨਾ, ਉਹ ਪ੍ਰਮਾਤਮਾ ਵੀ ਅਕਾਲ ਪੁਰਖ ਵਾਹਿਗੁਰੂ ਬੰਦੇ ਦੀ ਮਦਦ ਕਰਦਾ ਯਾਰ। ਜਿਹੜਾ ਹੁਣ ਤੁਸੀਂ ਸਮਝੋ ਪੰਜਾਬ ਦੇ ਵਿੱਚ ਤਾਨਾਸ਼ਾਹੀ ਮਚਾਈ ਹੋਈ ਹੈ, ਜਦੋਂ ਬੰਦੇ ਦੇ ਉੱਤੇ ਆਪਦੇ ਤੇ ਗੱਲ ਆ ਜਾਂਦੀ ਹੈ ਉਦੋਂ ਤਾਂ ਬੰਦਾ ਆਪਦੀ ਸੁਰੱਖਿਆ ਕਰਨੀ ਚਾਹੁੰਦਾ, ਤੇ ਜਿਹੜੇ ਸੁਰੱਖਿਆ ਦੇ ਪਾਤਰ ਨੇ, ਜਿਹੜੇ ਕਿ ਮਤਲਬ ਆਪਣੇ ਸੂਰਮੇ ਨੇ, ਉਹਨਾਂ ਨੂੰ ਇਹਨਾਂ ਨੇ ਅੰਦਰ ਡੱਟਿਆ ਹੋਇਆ, ਜਿਹੜੇ ਕਿ ਲੋਕਾਂ ਦੀ ਵੀ ਉਹ ਤਾਂ ਰੱਖਿਆ ਕਰਦੇ ਸੀ ਯਾਰ। ਆ ਹੁਣ ਕੱਲ ਮੈਂ ਤੁਹਾਨੂੰ ਥੋੜੀ ਦੇਰ ਪਹਿਲਾਂ ਦੱਸ ਕੇ ਹਟਿਆ, ਇੱਕ ਅਗਲੇ ਮੈਸੇਜ ਦੇ ਵਿੱਚ ਤੁਹਾਡੇ ਕੋਲੇ ਆ ਗਿਆ ਹੋਣਾ, ਜਿਹੜੀ ਕਿ ਉਹ ਵੀਡੀਓ ਦੇ ਵਿੱਚ ਮੈਂ ਦੱਸਿਆ ਵੀ ਭਗਵੰਤ ਮਾਨ ਨੇ ਕੈਬਨ ਇੱਕ ਐਸਾ ਤਿਆਰ ਕਰਵਾਇਆ ਆਪਦੇ ਲਈ, ਇੱਕ ਸਪੀਚ ਦੇਣ ਦੇ ਲਈ, ਵੀ ਉਹ ਸੋਲਾਂ ਲੱਖ ਰੁਪਏ ਦਾ। ਤਾਂ ਤੁਸੀਂ ਸਮਝੋ ਵੀ ਸੋਲਾਂ ਲੱਖ ਰੁਪਈਆ ਬੰਦਾ ਲਾ ਕੇ ਆਪਦੀ ਸੁਰੱਖਿਆ ਕਵਚ ਮਤਲਬ ਬਣਾ ਰਿਹਾ, ਤਾਂ ਤੁਸੀਂ ਇਹ ਸੋਚੋ ਵੀ ਸਾਡੇ ਵਾਲੇ ਸਿੰਘਾਂ ਨੇ ਯਾਰ ਕੀ ਵਿਗਾੜਿਆ ਕਿਸੇ ਦਾ ਭਾਈ? ਇਹਨਾਂ ਨੂੰ ਤੁਸੀਂ ਜਾਣ ਬੁੱਝ ਕੇ ਅੰਦਰ ਰੱਖਿਆ ਹੋਇਆ ਯਾਰ। ਉਹਨਾਂ ਨੇ ਜਿੱਤੇ ਹੋਇਆਂ ਦਾ ਜਿਹੜਾ ਹੱਕ ਸੀ ਉਹ ਵੀ ਨਹੀਂ ਮਿਲ ਰਿਹਾ, ਉਹਨਾਂ ਨੂੰ ਤਾਂ ਨਹੀਂ ਮਿਲ ਰਿਹਾ, ਸਾਡੇ ਪੰਜਾਬ ਦੀ ਜਨਤਾ ਨੂੰ ਵੀ ਨਹੀਂ ਮਿਲ ਰਿਹਾ। ਜਿਨ੍ਹਾਂ ਲੋਕਾਂ ਨੇ ਐਡੀ ਵੱਡੀ ਲੀਡ ਦੇ ਨਾਲ, ਐਡੇ ਸਤਿਕਾਰ ਦੇ ਨਾਲ ਬੰਦੇ ਨੂੰ ਜਿਤਾਇਆ ਹੋਵੇ, ਤੇ ਉਹ ਬੰਦਾ ਵੀ ਅੰਦਰ ਹੋਵੇ ਤੇ ਜਨਤਾ ਵੀ ਉਹਨੂੰ ਉਡੀਕਦੀ ਹੋਵੇ, ਇਹ ਕਿਤੇ ਲਿਖਿਆ ਯਾਰ? ਜਾਂ ਫਿਰ ਇਹ ਗੱਲ ਨੂੰ ਸਾਬਤ ਕਰੋ ਵੀ ਸੰਵਿਧਾਨ ਦੇ ਅੰਦਰ ਇਹ ਗੱਲਾਂ ਲਿਖੀਆਂ ਹੋਈਆਂ ਨੇ ਵੀ ਬਾਈ ਬੰਦੇ ਦੇ ਉੱਤੇ ਬਿਨਾਂ ਕਿਸੇ ਗੱਲ ਤੋਂ ਐਨ ਐਸ ਏ ਲਾ ਦਿੱਤੀ ਗਈ ਹੋਵੇ। ਲਿਖਿਆ ਦਿਖਾ ਦਿਓ ਰਿਕਾਰਡ ਦੇ ਵਿੱਚ, ਕੋਈ ਸੰਵਿਧਾਨ ਦੇ ਵਿੱਚ ਵੀ ਐਦਾਂ ਐਦਾਂ ਹੁੰਦਾ ਹੋਵੇ। ਕਿੰਨੇ ਬੰਦੇ ਯਾਰ ਪਹਿਲਾਂ ਬਾਹਰ ਆਏ ਨੇ ਜਿੱਤ ਜਿੱਤ ਕੇ, ਕੱਲੇ ਅੰਮ੍ਰਿਤਪਾਲ ਤੋਂ ਕੀ ਤੁਹਾਨੂੰ ਇਹੋ ਜਿਹਾ ਡਰ ਪੈ ਗਿਆ ਵੀ ਜਿਹੜਾ ਤੁਸੀਂ ਅੰਦਰ ਰੱਖਿਆ ਹੋਇਆ? ਸੋ ਇਹ ਗੱਲ ਇਹੀ ਹੈ ਵੀ ਹੁਣ ਸਰਕਾਰਾਂ ਡਰਦੀਆਂ ਨੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਅੱਜ ਲੋਕਾਂ ਨੇ ਐਮਪੀ ਬਣਾਇਆ Amritpal Singh ਨੂੰ, ਕੱਲ ਨੂੰ ਉਹਨੂੰ ਪੰਜਾਬ ਦਾ ਮੁੱਖ ਮੰਤਰੀ ਵੀ ਬਣਾ ਸਕਦੇ ਆ। ਇਹ ਕੋਈ ਵੱਡੀ ਗੱਲ ਨਹੀਂ ਹੈਗੀ ਸਾਡੇ ਪੰਜਾਬ ਦੇ ਲੋਕਾਂ ਲਈ, ਕਿਉਂਕਿ ਲੋਕ ਇਹਨਾਂ ਤੋਂ ਅੱਕੇ ਹੋਏ ਨੇ, ਇਹਨਾਂ ਨੂੰ ਸਾਰੀ ਗੱਲ ਦੀ ਸਮਝ ਹੈ ਵੀ ਸਾਡੇ ਤੋਂ ਗਏ ਅੱਕ ਤੇ ਹੁਣ ਪੱਲੜਾ ਭਾਰੀ ਸਿੰਘਾਂ ਦਾ ਹੀ ਹੋਣਾ। ਇਹ ਗੱਲ ਕਿਤੇ ਨਾ ਕਿਤੇ ਇਹਨਾਂ ਦੇ ਜ਼ਿਹਨ ਦੇ ਵਿੱਚ ਪੱਕ ਚੁੱਕੀ ਹੈ। ਪਰ ਅਸੀਂ ਫਿਰ ਵੀ ਕਹਿੰਦੇ ਆ ਵੀ ਜਿੰਨਾ ਕੁ ਟਾਈਮ ਹੈ ਤੁਸੀਂ ਚੰਗੇ ਸਮੇਂ ਤੇ ਲਾ ਲਓ, ਚੰਗੇ ਕੰਮਾਂ ਤੇ ਲਾ ਲਓ। ਵੀ ਜਿਵੇਂ ਹੁਣ ਭਾਈ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ ਪੂਰੇ ਪੰਜਾਬ ਦੇ ਮੈਂ ਕਹਿੰਦਾ ਵੀ ਗਲ ਪੱਕ ਗਏ, ਇੰਨੇ ਲੋਕ ਪੋਸਟਾਂ ਪਾਉਂਦੇ ਨੇ, ਇੰਨੀਆਂ ਸੰਸਥਾਵਾਂ ਗੱਲਾਂ ਕਰਦੀਆਂ ਨੇ, ਇੰਨੇ ਜਗ੍ਹਾ ਦੇ ਉੱਤੇ ਇਕੱਠ ਹੋ ਰਿਹਾ। ਬਾਬਾ ਬਕਾਲਾ ਸਾਹਿਬ ਦੇ ਵਿੱਚ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ ਉੱਨੀ ਤਰੀਕ ਨੂੰ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਇਆਂ ਵੀ ਇਹ ਇਸ ਚੀਜ਼ ਨੂੰ ਰਿਕੁਐਸਟ ਕਰ ਸਕਦੇ ਨੇ ਵੀ ਭਾਈ ਇਕੱਠ ਕਰਨ ਦੀ ਸਿੰਘੋ ਲੋੜ ਨਹੀਂ, ਆਪਣੇ ਬੰਦੇ ਨੂੰ ਅਸੀਂ ਅਸੀਂ ਕੱਢਣ ਲੱਗੇ ਆ, ਤੁਹਾਡੇ ਕੋਲ ਸੌਂਪ ਦਿਆਂਗੇ। ਕਿੱਥੇ ਤਾਂ ਯਾਰ ਸ਼ਾਬਾਸ਼ੇ ਲੈ ਸਕਦਾ ਭਗਵੰਤ ਮਾਨ, ਤੇ ਕਿੱਥੇ ਸਾਡੇ ਲੋਕਾਂ ਦੀਆਂ ਬਦਦੁਆਵਾਂ, ਹਰ ਰੋਜ਼ ਸੁਬਾਹ ਸੁਬਾਹ ਉੱਠ ਕੇ ਲੋਕ ਗਾਲਾਂ ਕੱਢਦੇ ਨੇ ਯਾਰ। ਇਹ ਖੁਦ ਆਪ ਵੀ ਕਬੂਲ ਕੀਤਾ ਪੰਜਾਬ ਦੇ ਸਾਡੇ ਮੁੱਖ ਮੰਤਰੀ ਨੇ, ਜਿਹੜਾ ਕਿ ਹਰ ਰੋਜ਼ ਕਹਿੰਦਾ ਮੈਨੂੰ ਲੀਡਰ ਵੀ ਗਾਲਾਂ ਕੱਢਦੇ ਨੇ, ਪੰਜਾਬ ਦੇ ਲੋਕ ਵੀ ਸਵੇਰੇ ਹੀ ਉੱਠ ਕੇ ਕਹਿੰਦਾ ਗਾਲਾਂ ਕੱਢਣ ਲੱਗ ਜਾਂਦੇ ਨੇ। ਜਿਹੜਾ ਬੰਦਾ ਆਪ ਮੰਨ ਰਿਹਾ ਤੇ ਫਿਰ ਉਹਨੂੰ ਇਹ ਗੱਲ ਦੀ ਸਮਝ ਕਿਉਂ ਨਹੀਂ ਲੱਗ ਰਹੀ ਭਾਈ ਵੀ ਲੋਕ ਚਾਹੁੰਦੇ ਕੀ ਹੈ, ਲੋਕਾਂ ਦੀ ਆਵਾਜ਼ ਕੀ ਹੈ? ਤਾਂ ਇਹਨਾਂ ਦੀ ਗੱਲ ਮੰਨਦੇ ਹੋਏ ਤੁਸੀਂ ਬੰਦਾ ਸੌਂਪ ਦਿਓ ਭਾਈ Amritpal Singh, ਪੰਜਾਬ ਨੂੰ ਹਵਾਲੇ ਕਰੋ ਪੰਜਾਬ ਦੇ, ਤੇ ਤੁਸੀਂ ਆਪਣਾ ਕੰਮ ਚਲਾਓ ਜਿੰਨਾ ਚਿਰ ਤੁਹਾਡਾ ਕੋਈ ਟਾਈਮ ਹੈ। ਜਦੋਂ ਤੁਹਾਡਾ ਵਕਤ ਬਦਲੂ ਉਦੋਂ ਦੇਖੀ ਜਾਊਗੀ। ਪਰ ਅੱਜ ਦੀ ਘੜੀ ਅੱਜ ਦੀ ਘੜੀ ਤੁਸੀਂ ਸਾਡੇ ਪੰਜਾਬ ਦੇ ਲੋਕਾਂ ਦਾ ਦਰਦ, ਪੰਜਾਬ ਦੇ ਲੋਕਾਂ ਦੀ ਉਹ ਸੋਚ, ਪੰਜਾਬ ਦੇ ਲੋਕਾਂ ਦੀ ਉਹ ਭਾਵਨਾਵਾਂ ਨਾਲ ਜਿਹੜਾ ਕਿ ਖੇਡ ਰਹੇ ਹੋ, ਇਹ ਬਿਲਕੁਲ ਗਲਤ ਹੈ, ਨਜਾਇਜ਼ ਹੈ। ਇਹਨਾਂ ਤੇ ਨਾ ਤਾਂ ਕੋਈ ਮਤਲਬ ਹਾਂ ਦਾ ਨਾਰਾ ਕਿਵੇਂ ਮਾਰ ਦਈਏ ਯਾਰ ਅਸੀਂ ਵੀ ਤੁਸੀਂ ਸਹੀ ਕਰ ਰਹੇ ਹੋ। ਸਾਡੇ ਜਿਹੜੇ ਪੰਜਾਬ ਦੇ ਲੋਕ ਨੇ ਇੰਨਾ ਕੁ ਅੱਕ ਗਏ ਨੇ ਵੀ ਉਹ, ਮੈਂ ਪਹਿਲਾਂ ਵੀ ਦੱਸਿਆ ਸੀ ਵੀ ਪੰਜਾਬ ਦੇ ਵਿੱਚ ਆਵਾਜ਼ ਇੱਕ ਹੋਰ ਵੀ ਉੱਠ ਸਕਦੀ ਹੈ ਜੇਕਰ ਇਸੇ ਤਰ੍ਹਾਂ ਹੀ ਚੱਲਦਾ ਰਿਹਾ। ਕਿਹੜੀ ਆਵਾਜ਼? ਤਸੀਫੇ ਦੀ।
ਅਸਤੀਫਾ ਲੈਣ ਲੱਗੀ ਜਨਤਾ ਦੋ ਦਿਨ ਨਹੀਂ ਲਾਉਣੇ, ਕਿਉਂਕਿ ਜਦੋਂ ਲੋਕਾਂ ਦਾ ਇਕੱਠ ਹੋਣਾ ਸ਼ੁਰੂ ਹੋ ਜਾਂਦਾ ਨਾ ਬਾਈ, ਇਹ ਪੰਜਾਬ ਆ ਫਿਰ ਸਾਰਾ ਇੱਕ ਮੁੱਠੀ ਹੋ ਜਾਂਦਾ ਯਾਰ। ਜੇ ਸਾਡੇ ਪੰਜਾਬ ਨੇ ਇੱਕ ਮੁੱਠੀ ਹੋ ਕੇ ਤੁਹਾਨੂੰ, ਜੇ ਹੁੰਦੇ ਨੇ ਸਾਡੇ ਲੋਕ ਇੱਕ ਮੁੱਠੀ, ਤਾਂ ਫੇਰ ਹੀ ਤੁਹਾਡੀ ਯਾਰ ਸਰਕਾਰ ਆ ਗਈ। ਤੁਹਾਡੀ ਸਰਕਾਰ ਕਿਵੇਂ ਆ ਗਈ? ਇਸੇ ਤਰ੍ਹਾਂ ਹੀ ਆਈ ਹੈ ਜੇ ਸਾਡਾ ਏਕਾ ਸੀ ਲੋਕਾਂ ਦਾ, ਫੇਰ ਹੀ ਤੁਹਾਨੂੰ ਐਡੀਆਂ ਵੱਡੀ ਮਤਲਬ ਇੱਕ ਜਿਵੇਂ ਕਹਿ ਸਕਦੇ ਆ ਕਿ ਬਾਨਵੇਂ ਸੀਟਾਂ ਤੁਹਾਨੂੰ ਦਿੱਤੀਆਂ, ਤਾਂ ਤੁਸੀਂ ਉਹਨਾਂ ਦੀ ਕੋਈ ਕਦਰ ਨਹੀਂ ਜਾਣੀ। ਇਸੇ ਕਰਕੇ ਕਹਿੰਦੇ ਵੀ ਤੁਹਾਡੇ ਲਈ ਕੋਈ ਵੀ ਹਾਂ ਦਾ ਨਾਰਾ ਨਹੀਂ ਮਾਰ ਸਕਦਾ। ਸਾਡੇ ਸਿੰਘਾਂ ਨੂੰ ਤੁਸੀਂ ਨੇ ਅੰਦਰ ਜਿਹੜਾ ਡੱਟਿਆ, ਇਹਨਾਂ ਦੇ ਲਈ ਕੁਝ ਕਰੋ ਤਾਂ ਅਸੀਂ ਤੁਹਾਡੀ ਕੋਈ ਗੱਲ ਕਰਾਂਗੇ, ਨਹੀਂ ਤੁਸੀਂ ਹਰ ਰੋਜ਼ ਗਾਲਾਂ ਦੇ ਲਾਇਕ। ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਬਦਦੁਆਵਾਂ ਹਰ ਰੋਜ਼ ਮਾਵਾਂ ਭੈਣਾਂ ਦਿੰਦੀਆਂ ਹੀ ਰਹਿੰਦੀਆਂ ਨੇ। ਮੇਰੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਵੀ ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਹੁੰਦਾ, ਉਹ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਅੱਗੇ ਤੱਕ ਸ਼ੇਅਰ ਕਰਿਆ ਕਰੋ ਜੀ, ਤੇ ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦੇਣਾ ਪੰਜਾਬੀਓ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਦੇ ਵਿੱਚ ਬਾਈ।